ਸਸਿਕਾ ਦੋਸਤੋ ਤੁਸੀਂ ਜੁੜੇ ਸਾਂਝ ਦੇ ਨਾਲ ਮੈਂ ਤੁਹਾਡਾ ਆਪਣਾ ਰਮਨ ਧਰਮੋ ਵਾਲਾ ਲੈ ਕੇ ਹਾਜ਼ਰ ਆ 47 ਵਕਤ ਦੇ ਹਾਲਾਤ ਕਿ ਕਿਸ ਤਰੀਕੇ ਦੇ ਨਾਲ ਉਹ ਹਾਲਾਤ ਕਿਉਂ ਆਪਰੇ ਕਿਵੇਂ ਲੋਕਾਂ ਦਾ ਜਿਹੜਾ ਉਹ ਉਹਨਾਂ ਹਾਲਾਤਾਂ ਤੋਂ ਪਹਿਲਾਂ ਜਿਹੜਾ ਪਿਆਰ ਕੀ ਸੀ ਕਿੰਨਾ ਸੀ ਉਹ ਸਾਰੀਆਂ ਗੱਲਾਂ ਬਾਤਾਂ ਉਸ ਵਕਤ ਦੇ ਨੌਜਵਾਨਾਂ ਦੇ ਨਾਲ ਜਾਂ ਉਸ ਵਕਤ ਦੀ ਨਿਆਣੀ ਉਮਰ ਦੇ ਜਿਹੜੇ ਸਨ ਅੱਜ ਉਹਨਾਂ ਦੀ ਜਿਹੜੀ ਆ ਸੀ ਪਚੱਸੀ ਸਾਲ ਜਿਹੜੀ ਉਮਰ ਹੈ ਔਰ ਉਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਉਹਨਾਂ ਨਾਲ ਕਰਾਂਗੇ ਸਾਡੇ ਨਾਲ ਅੱਜ ਮੌਜੂਦ ਨੇ ਬਾਪੂ ਭਗਵਾਨ ਦਾਸ ਜੀ ਬਾਪੂ ਜੀ ਬਹੁਤ ਬਹੁਤ ਸਵਾਗਤ ਹੈ ਜੀ ਬਾਪੂ ਜੀ ਤੁਸੀਂ ਜਿੱਥੇ ਆリエ 47 ਤੋਂ ਪਹਿਲਾਂ ਉੱਧਰ ਰਹਿੰਦੇ ਸੀ ਤੇ ਕਿਹੜਾ ਪਿੰਡ ਕਿਹੜਾ ਸੀ ਜੀ ਆਪਣਾ ਪਿੰਡ ਜਿਹੜਾ ਜੱਦੀ ਪਿੰਡ ਬਹੁਤ ਚੱਕ ਸਤਾਈਏ ਅੱਛਾ ਜੀ ਜੇ ਵਿਕਟਰ ਦਾ ਮੈਰ ਅਦਰਮਾ ਆ ਕੇ ਬੰਦਾ ਹੋਇਆ ਉਹ 8 ਤਾਲ ਦਾ ਮੁਸਲਮਾਨਾਂ ਦਾ ਪਹਿਲੇ ਠੀਕ ਹੈ ਉਹ 40 ਸਾਲ ਹੀ ਅਸੀਂ ਅਦਲ ਚੋਣ ਕੀਤੀ ਠੀਕ ਹੈ ਜੇ ਸਾਲ ਤੁਹਾਡਾ ਜਨਮ ਹੋਇਆ ਹੈ ਅਗਰ ਤੁਹਾਡਾ ਜਨਮ 68 ਹੋਇਆ ਠੀਕ ਹੈ ਇਹ ਰੋੜਾ ਚੰਚਲੀ ਜਿੱਤਿਆ ਅਨੰਦ

ਉਹਨੂੰ ਕੋਲ ਬੜਾ ਬਰਾਬਰ ਆਤਰਾ ਮੇਰੇ ਦੇ ਦੁਦਿਆ ਹੂੰ ਤੇ ਇਹ ਸਭ ਜਦੋਂ ਪੂਰੀ ਸ਼ਹਾਦਰਤ ਦੇ ਹੂੰ ਇਹ ਤਾਂ ਜਦੋਂ ਰੋਲਾ ਪੈ ਗਿਆ ਹਾਂਜੀ ਤੇ ਆਪੜਿਆ ਸੜੀ ਵਾਲੇ ਹੈਡ ਤੋਂ ਮੁਸਲਮਾਨੀਆਂ ਜਨਾਨੀਆਂ ਦੇ ਨਾਲ ਨੰਗਾਨੇ ਕੁੱਤਾ ਮਾਰ ਦਿੱਤੀਆ ਹੂੰ ਬੇਵੜ ਦੇ ਤੇ ਹੂੰ ਉਹ ਗੱਡੇ ਭਰੀ ਤੇ ਗਈ ਲੋਰ ਠੀਕ ਹੈ ਉਹ ਕਰਲਾਣੇ ਵੀ ਸਾਡੇ ਨਾਲ ਦਾ ਹਾਲਾਤ ਹੈ ਹੁੰਦਾ ਪਿਆ ਤੇ ਤੁਸੀਂ ਪਹਿਲੇ ਬਾਰ ਨਹੀਂ ਮਾਰਦੇ ਹੂੰ ਹੂੰ ਤੇ ਲੋਟ ਬਾਅਦ ਤਾਂ ਹੁੰਦੀ ਹੈ ਹੂੰ ਔਰ ਇਹ ਨਹੀਂ ਹੁੰਦਾ ਵੀ ਬੰਦੇ ਮਾਰਦੇ ਦਾ ਹੂੰ ਹੂੰ ਜਿਹੜੇ ਇਥੇ ਚੰਗੇ ਬੰਦੇ ਹੁੰਦੇ ਆ ਨਾ ਉਹ ਰੱਖਿਆ ਕਰਦੇ ਠੀਕ ਹੈ ਉਸ ਤੋਂ ਬਾਅਦ ਫਿਰ ਉਹ ਵੀ ਮਾਰਾ ਜਾਂਦਾ ਠੀਕ ਹੈ ਤੁਸੀਂ ਦੱਸਿਆ ਵੀ ਅਸਲ ਸੀ ਜਿਹੜੇ ਪਿੰਡ ਤੁਸੀਂ ਰਹਿੰਦੇ ਸੀ ਉਹ ਮੁਸਲਮਾਨਾਂ ਦਾ ਸਾਰਾ ਪਿੰਡ ਸਾਰਾ ਤੁਹਾਡੇ ਵੱਡੇ ਸਨ ਜਿਹੜੇ ਉਹ ਕਿਵੇਂ ਦਾ ਉੱਥੇ ਰਹਿਣ ਸਨ ਸੀ ਸਾਰਾ ਉਹਨਾਂ ਦਾ ਉੱਥੇ ਹਿੱਸੇ ਦੀ ਜ਼ਮੀਨਵਾਦ ਹੈ ਉਹਨਾਂ ਦੀ ਠੀਕ ਹੈ ਤੇ ਅੱਧ ਬਣ ਗਿਆ ਠੀਕ ਹੈ ਹੋਰ ਕੋਈ ਨਫਰਤ ਨਹੀਂ ਆਈ ਹੂੰ ਬਿਲਕੁਲ ਬਰਾਬਰਾਂ ਤੋਂ ਲਾਹੇ ਇਕੋ ਥਾਂ ਤੇ ਬੈਠ ਕੇ ਖਾਣਾ ਉਹ ਥਾਂ ਤੇ ਬਾਣਾ ਹੂੰ ਕੋਨਾ आधा ਖਾਣਾ ਉਹ आधा ਖਾਣਾ ਠੀਕ ਹੈ ਕੋਈ ਨਫਰਤ ਨਹੀਂ ਤੁਸੀਂ ਕੋਈ ਉੱਥੇ ਪੜਾਈ ਵੀ ਜਿਹੜੀ ਉਹ ਕੀਤੀ ਹੋਈ ਹੈ ਪੜਾਈ ਜਿਹੜੇ ਪਿੰਨ ਕਿੱਦ ਤੱਲੀ ਆ ਹਾਂ ਉੱਥੇ ਉਹ ਵਾਰ ਸਾਲ ਉੱਥੇ ਸਰਵਾਰ ਮੇਢ ਤੇ ਗੁਰਪੁਰ ਆ ਗਈ ਠੀਕ ਹੈ ਜੇਕਰ ਉਸ ਮੇਢ ਜੁਕੀ ਤੇ ਇਹ ਮੈਂ ਤਾਂ ਆਪਣਾ ਖੇਰਾ ਹੂੰ ਜੇ ਨੰਪਾਉਂਦਾ ਹੂੰ ਉੱਥੇ ਉਹ ਆ ਕੇ ਪੜਦਾ ਉਹ ਕਿੰਨਾ ਸਾਲ ਹਾਂਜੀ ਕਿੰਨੇ ਸਾਲ ਉਮਰ ਤੇ ਬੜੇ 60 ਸਾਲ ਹੀ ਬੜੇ ਗਰੰਕੀਤ ਨਾਮ ਕੀ ਸੀ ਗਰੰਕੀਤ ਦੇ ਨਾਮ ਕਰਤਾਰ ਸਿੰਘ ਠੀਕ ਹੈ ਬੋਲਣੇ ਕੋਈ ਰਸਦ ਨਖੜਕ ਜੀ ਹੂੰ ਖੇਤੀ ਕਿੰਨੀ ਸੀ ਆਪਨੇ ਮਦਰ ਬਾਬੀ ਹਾਂ ਹਾਲੀ ਸਾਢੇ ਪੰਜੀ ਸਾਲ ਨੂੰ ਹੁੰਦੀ ਹੈ ਅੱਛਾ ਇਥੇ ਤੱਕ ਸਤਾਈ ਆਈ ਹੋਈ ਹੈ ਠੀਕ ਹੈ ਤੁਸੀਂ ਮੁੱਠਰ ਦੀ ਨਹੀਂ ਦਰਵਾਤਾ ਫਿਰ ਦੋ ਬਰਾਵਾ ਦਾ ਉਹ ਇੱਕ ਬਾਹਰ ਦੇ ਚਾਚਾ ਸਾਡਾ ਤੇ ਬਾਪੂ ਉਹਦੇ ਨਾਲ ਜਾਉਂਦੇ ਹੂੰ ਜਿੰਨਾ ਨਾਲ ਤੁਸੀਂ ਖੇਡਦੇ ਸੀ ਆਦੀ ਹਾਰ ਦੇ ਨਾਲ ਕੋ ਨਾਮ ਯਾਦ ਨਹੀਂ ਹੁੰਦਾ ਉਹ ਇੱਕ ਦਾ ਨਾ ਯਾਰ ਜਿੰਨੇ ਨਾਲ ਮੈਨੂੰ ਬੁਲਾਦੇ ਅੱਛਾ ਉਹਨੂੰ ਉਹਦਾ ਦਾ ਛੋਟੇ ਹੋਗਾ ਪਾਰੀ ਪਾਰੀ ਸਕਦੇ ਆ ਪਾਰੀ ਹਰੀ ਪਾਰੀ ਪਾਰੀ ਹਾਂ ਤੇ ਦੋ ਬੁਲਾਇਆ ਇਹ ਦਿਨ ਆ ਰਿਹਾ ਸੀ ਆ ਅੱਛਾ ਜੀ ਤੇ ਉਹ ਛੋਟੇ ਜਿਹੇ ਨਾਲ ਫਾਰੇ ਆ ਉਹ ਫਾਰੇ ਤੋਂ ਵੱਡੇ ਵਾਲੂ ਫਾਜਲ ਸੰਦੇਵ ਦਾ ਫਾਜਲ ਨਾ ਇਹ ਮੁੰਸ਼ੀ ਉਰੀ ਕੋਲੋਂ ਆਤੇ ਆਏ ਨਾ ਠੀਕ ਹੈ ਹੋ ਗਿਆ ਮੇਰਾ ਅੱਛਾ ਜੀ ਤੇ ਕੋਲੋਂ ਤੋਂ ਫਾਜਲ ਬਣੇ ਪਜਾਂਦੇ ਸੀ ਤੁਹਾਨੂੰ ਹਾਂ ਹਾਂ ਉਹ ਕਿਵੇਂ ਅੱਗੂ ਇੱਕ ਜਿਹੜਾ ਸ਼ਾਲ ਰੱਖਿਆ ਨਾ ਪੁਲਾੜੇ ਜਿਹੜਾ ਸ਼ਾਲ ਜੇ ਤੁਸੀਂ ਲਾਓ ਅੱਛਾ ਜੀ ਕਿਹੜਾ ਤੁਹਾਡੇ ਕੋਲ ਦਾ ਠੀਕ ਹੈ ਉਹ ਕਦੇ ਕਦੇ ਮੈਂ ਰਾਤਾਂ ਦੇ ਗੱਲਾਂ ਕਰਦਾ ਹਾਂ ਬਰਾਬਰ ਦੇ ਆਸੇ ਮਤਲਬ ਤੁਹਾਡੀ ਜਿਹੜੀ ਦੋਸਤੀ ਦੋਵਾਂ ਦੀ ਹਾਂ ਬਰਾਬਰ ਦੀ ਚੰਗੀ ਰਹੀ ਹੈ ਚੰਗੀ ਠੀਕ ਹੈ ਅੱਛਾ ਦੂਜਾ ਉਹ ਤਾਂ ਤੁਸੀਂ ਫਿਰ ਗੈਣ ਹੀ ਹੁੰਦਾ ਰਹਨਾਂ ਨੂੰ ਮਿਲਣਾ ਹੂੰ ਸਾਡੀ ਬਰਾਦਰੀ ਦੇ ਵਿੱਚ ਕੋਈ ਹੋਰ ਬੰਦੇ ਆ ਨਹੀਂ ਹੈ ਠੀਕ ਹੈ ਇਹਨਾਂ ਦੀ ਬਰਾਦਰੀ ਦੇ ਵਿੱਚ ਅਣਸਿਆ ਦਾ ਸਾਹ ਲੈਣ ਵਾਲਿਆ ਬਾਹਰ ਨਾਲ ਠੀਕ ਹੈ ਦਾ ਅੱਛਾ ਜੀ ਕਿਉਂ ਹੋਦਰ ਰਹਿਆ ਠੀਕ ਇਹਦੇ ਫਿਰ ਹੋਇਆ ਨਾ ਹਾਂ ਜਿਆ ਵਧਦੇ ਨਾਲ ਹੀ ਗਿਆ ਜਦੋਂ ਇਹ ਤੁਸੀਂ ਇਲਾਨ ਹੋ ਗਿਆ ਕਿ ਦੋ ਦੇਸ਼ ਬਣ ਲੱਗਿਆ ਤੇ ਤੁਸੀਂ ਕਿੰਨੇ ਟਾਈਮ ਬਾਅਦ ਜਿਹੜਾ ਉਹ ਉਥੋਂ ਆਏ ਉਥੋਂ ਅਸੀਂ ਮੀਨਾ ਸਾਹਿਬ ਪੁੱਛਿਆ ਅੱਛਾ ਦੂਜੇ ਨਾਲੋਂ ਤੁਸੀਂ ਮੀਨਾ ਪੁੱਛਿਆ ਸੀ ਠੀਕ ਉਹ ਉਹਨਾਂ ਦਾ ਅਸਰੇ ਤੇ ਬੈਠੇ ਦਨੋ ਗੋਸਨ ਮਾਹੌਲ ਪਰ ਰਹਦੇ ਰਹ ਹਾਂ ਇਹਨੇ ਦੂਹਾ ਵਾੜ ਜੁੜ ਗਏ ਹੂੰ ਕਿ ਉਸਨੇ ਉਹਨਾਂ ਨੂੰ ਲੁੱਟ ਮਾਰ ਦਰ ਬਾਂ ਦੇ ਲਾ ਹੂੰ ਪਸੂ ਸੱਜੀ ਲਿਆ ਲਾ ਮੈਂ ਜੱਨੇ ਗਿਆ ਜਿਵੇਂ ਵੀ ਕਿਸੇ ਦੇ ਅੱਗੇ ਆ ਤੂੰ ਤੂੰ ਤੁਸੀਂ ਮਿਲਣ ਦੇ ਦਫੇ ਆਏ ਇਹ ਉਦੋਂ ਤੁਹਾਡੇ ਨਾਲ ਕੋਈ ਉਹ ਤਰੀਕੇ ਦਾ ਕੋਈ ਨਹੀਂ ਮੰਨ ਲਓ ਕਿਸੇ ਨੇ ਰੋਕਿਆ ਜਾਂ ਵੀ ਤੁਸੀਂ ਜੁੜ ਲੈਣ ਨੂੰ ਬਹੁਤ ਸਾਰਾ ਪਗੜਿਆ ਨਾ ਹਾਂ ਕਿ ਉਹਨੇ ਬੰਦੇ ਗੱਲੇ ਆ ਦੇ ਠੀਕ ਹੈ ਸਾਡੀ ਰੱਖਿਆ ਤੇ ਠੀਕ ਹੈ ਹੋਰ ਬੰਦਾ ਆ ਗਿਆ ਨਾ ਉਹਦੇ ਹੂੰ ਉਸ ਤੋਂ ਬਾਅਦ ਜਿਹੜੇ ਇਹ ਦੂਸਰੇ ਬੰਦੇ ਗਏ ਨਾਮ ਕੀ ਸੀ ਉਹਨਾਂ ਦਾ ਉਹਨਾਂ ਦਾ ਨਾਮ ਨਹੀਂ ਹੁੰਦੀ ਯਾਰ ਅੱਛਾ ਅੱਛਾ ਉਹਨਾਂ ਨੇ ਤੁਹਾਡੀ ਰੱਖਿਆ ਲਈ ਜਿਹੜਾ ਹੈ ਤੇ ਜੇ ਉਹਨਾਂ ਦੇ ਹਸਮਾਨਾ ਦੇ ਜਿਹੜੇ ਠੀਕ ਹੈ ਜਿਹਦੇ ਵਿੱਚ ਬੱਲੇ ਰੱਖ ਤੇ ਨਾ ਬੰਦ ਮਾਸਟਰ ਹੂੰ ਉਸ ਤਰ੍ਹਾਂ ਉਹ ਗ੍ਰੀਨ ਨੰ ਮੁਕਾਬਲੇ ਦਾ ਮਸੋਂ ਬਾਹਰ ਦਾ ਠੀਕ ਹੈ ਸਿੰਗਲ ਬੰਦੇ ਹੋਦਾ ਠੀਕ ਹੈ ਉਹ ਰੋਤੂਵਾਦ ਜਿਹੜੇ ਬੰਦੇ ਦੂ ਗਏ ਫਿਰ ਉਹਨਾਂ ਨੂੰ ਪਤਾ ਲੱਗਣਾ ਮੈਂ ਸਿੰਧੂ ਬੈਠਾ ਹੂੰ ਫਿਰ ਉਹਨਾਂ ਪਹੁੰਚਾ ਦੋ ਰਾਤਾਂ ਬੜੀ ਉਹ ਕੱਢੀ ਠੀਕ ਫਿਰ ਤੁਸੀਂ ਉਹਤੂ ਕਿਵੇਂ ਆ ਗਏ ਉਸੇ ਤਰ੍ਹਾਂ ਫਿਰ ਉਹ ਜਿਹੜੇ ਤੋ ਇਹ ਉਹਦਾ ਸੰਪਰਦਾਇਆ ਖੜਾ ਤੇ ਆ ਗਿਆ ਅੱਛਾ ਉਹ ਫਿਰ ਮਿਲਟਰੀ ਲੈ ਦੇ ਗਿਆ ਹੂੰ ਉਹ ਤੋਂ ਬੈਠੇ ਉਹ ਮਿਲਟਰੀ ਦੱਸਾਰੇ ਦੇ ਖਲਦੇ ਆ ਸਹੀ ਬੈਠ ਗਿਆ ਇੱਥੇ ਆ ਕੇ ਤੁਸੀਂ ਮੰਨ ਲਓ ਕਿਸ ਤਰੀਕੇ ਨਾਲ ਤੁਹਾਡਾ ਰਹਿਣ ਸਹਿਣ ਜਿਨੇ ਫਿਰ ਉਹ ਬਸਰ ਆਇਆ ਉਹ ਰਹਿਣ ਸਹਿਣ ਜਦੋਂ ਬਾਹਰ ਚਾਹ ਮਜ਼ਦੂਰੀ ਬਜਾਰੀ ਕਰਦਾ ਹੈ ਠੀਕ ਹੈ ਸਾਲ ਲੱਗਦਾ ਉਹ ਚਾਹੇ ਇਹ ਤਾਂ ਵੀ ਨਾ ਲੋਈ ਹੂੰ ਹੂੰ ਕੋਈ ਦੋਸਤ ਚਾਲੇ ਕਰੇ ਹੂੰ ਉਹ ਤੋਂ ਪਰਾਲਾ ਚੋ ਕੋਈ ਕਿਸੇ ਹੋਰ ਬਾਪੂ ਇਸ ਤਰੀਕੇ ਦੇ ਜਿਵੇਂ ਤੁਸੀਂ ਦੱਸਿਆ ਸੀ ਵੇਸ ਨਾ ਦੇ ਰਹੇ ਉਹਨਾਂ ਨਾਲ ਦੋ ਤੋਰੇ ਸੀ ਕੋਈ ਹੋਰ ਇਸ ਤਰ੍ਹਾਂ ਦਾ ਕਿੱਸਾ ਤੁਹਾਨੂੰ ਜੁੜਿਆ ਹੋਵੇ ਤੁਹਾਨੂੰ ਆਜ ਆਵੇ ਨਹੀਂ ਉਹ ਮੈਂ ਕਿਹਾ ਦੋ ਸੋਣੀ ਸੁਨਸਮ ਇਹੋ ਵੱਡਾ ਰਾਜਾ ਦਾ ਹਾਂ ਛੁਟੀ ਹੋਈ ਦੇ ਨਿਆਰਾ ਅੱਛਾ ਕਰੇ ਜਾਂ ਕਰੇ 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 ਉਥੇ ਮੇਰਾ ਹੁੰਦਾ ਉਹ ਚੋਰ ਦਾ ਉਹ ਨੰਮ ਨਾ ਮੇਰਾ ਜੋ ਕਰ ਗਣਾ ਉਹ ਸੇ ਗੁਰਦੁਆਰੇ ਪੋ ਬਾਈ ਪੋਲੀ ਪੋ ਲੱਗ ਜਾਂਦਾ ਹੂੰ ਤੇ ਘਰੇ ਆਉਣਾ ਤੇ ਕਰੇ ਇਥਾ ਤੂੰ ਤੂੰ ਉਹਨੇ ਕੋਈ ਹੂੰ ਮੱਥੀ ਧਰਤੀ ਖਾਰੇ ਦੇ ਤੱਕ ਪਿੰਡ ਤੂੰ ਕਿੰਨੀ ਦੂਰ ਜਿਹੜਾ ਪੜਨ ਜਾਂਦੇ ਤੁਸੀਂ ਗੁਰਦੁਆਰਾ ਕਿੰਨੀ ਦੂਰ ਜਿਵੇਂ ਇੱਕ ਫੁੱਲੇ ਦਾ ਪੈਦਲ ਪੈਦਲ ਉਹਨਾਂ ਸੰਦ ਦੀ ਤੋਂ ਉਹਦੇ ਦੇ ਸਾਰੇ ਜਨਨ ਦਾ ਮਾ ਜਾਣ ਆਇਆ ਨਾ ਅੱਛਾ ਜੀ ਉਹਨਾਂ ਦਾ ਸਾਈਕਲ ਜਾਂਦਾ ਹੂੰ ਉਹਦਾ ਸੱਜਾ ਮਾਈ ਸਾਈਕਲ ਅੱਛਾ 10000 ਰੁਪਿਆ ਦਾ ਠੀਕ ਹੈ ਤੇ ਲੋਕੀ ਟੋਰ ਤੇ ਆ ਕੇ ਵੇਖਦਾ ਆਗੇ ਮਾਈ ਸਾਈਕਲ ਆਇਆ ਬੰਦਾ ਉੱਤੇ ਚੜਦਾ ਬੰਨ ਮਜਾ ਲੈਂਦਾ ਅੱਛਾ ਠੀਕ ਹੈ ਇਹ ਜਸ ਅੰਦਾਜ਼ਾ ਠੀਕ ਹੈ ਘਈ ਬਰੀ ਤੋਂ ਪੜੋ ਪੜੋ ਤੋਂ ਲੋਕੀ ਗੂਰੂ ਟੋਰ ਤੇ ਆ ਕੇ ਵੇਖਦਾ ਹੂੰ ਫੇਰ ਉਹ ਮਾਈ ਸਾਈਕਲ ਆਇਆ 22 ਹੈ ਕਰਵਾਉਣਾ 22 ਕਿਉਂ ਨਾ ਸੱਦੇ ਸੇ ਇਹ ਮੈਨੂੰ ਨਹੀਂ ਪਤਾ اچھا اچھا ਅਗਰ ਰੰਮਨ ਚੋੜਦਾ ਹੁੰਦਾ ਹੁੰਦਾ ਸਾਈਕਲ ਨੂੰ ਪਸੰਦ ਹੀ ਕੋਈ ਕਰਦਾ ਮਾੜਾ ਹਾਂਜੀ ਐਸਾ ਕੋਟ ਵਾਲਾ ਕੋਟ ਵਾਲਾ ਕਾਰ ਆ ਗਿਆ ਹਾਂ ਸਹੀ ਉਹ ਤੋਂ ਪੈਸਾ ਨਹੀਂ ਲੱਗਦਾ ਠੀਕ ਮੈਂ ਪੜਨ ਆਉਂਦਾ ਮੈਨੂੰ ਇੱਕ ਪੈਸਾ ਦੇਂਦਾ ਕਰ ਜਾਣਾ ਹੁੰਦਾ ਠੀਕ ਹੈ ਇੱਕ ਪੈਸੇ ਦਾ ਅੰਦਚੇ ਨਹੀਂ ਘਰੇ ਕਰਦਾ ਜੇ ਜਿਹੜੀ ਚੀਜ਼ ਮੈਂ ਨਾਲ ਕੋਲ ਮੰਗਣੀ ਹੂੰ ਉਹਨਾਂ ਤੋਂ ਨਹੀਂ ਲੈ ਸੀ ਹੂੰ ਆਖਰਾ ਕਰ ਜੋਲੀ ਹੂੰ ਉਹਨ ਮੁੱਖ ਬੰਦ ਦੇ ਸਾਹਦ ਹੂੰ ਉਹਨਾਂ ਦਾ ਮੈਂ ਬਹੁਤ ਬੋਲਿਆ ਲੋੜ ਆਜਾ ਉਸ ਪਰ ਸੇ ਇੱਕ ਤਾਂ ਅੱਧਾ ਪੈਸਾ ਉਹਦਾ ਜਹਿਲਾ ਚਲ ਗਿਆ ਠੀਕ ਹੈ ਜੀ 1/4 ਪੈਸਾ ਪੈਸੇ ਦਾ ਦਮੜੀ ਚਲ ਗਿਆ ਉਹ ਸਰ ਸਰ ਆਤੇ ਨੇ ਜਿਹੜੇ ਉਹ ਅੱਜ ਦਾ 10000 ਰੁਪਏ ਬਚੇ ਉਹ ਉਹ ਨਹੀਂ ਦਿੱਤਾ ਸਹੀ ਹੈ ਕਿੰਨਾ ਫਰਕ ਆਵਾਤਾਂ ਦਾ ਕਿੰਨਾ ਫਰਕ ਲੱਗਦਾ ਉਸ ਸਮੇਂ ਰਾਜ ਦੇ ਬਹੁਤ ਜ਼ਿਆਦਾ ਫਰਕ ਜੇ ਉਹਨਾਂ ਲੋਕਾਂ ਵਿੱਚ ਮੋਹ ਜਿਆਦਾ ਹੂੰ ਉਹਨੂੰ ਮੋਹ ਕੋਲੀ ਰਹੇ ਹੁਣ ਲੋਕਾਂ ਪੈਸੇ ਨੂੰ ਮੋਹ ਰੱਖਦੇ ਸਹੀ ਹੈ ਅੱਜ ਉਹ ਮੌਲਾਤ ਜਿਹੜੇ ਆ ਨਾ ਬਹੁਤ ਮੁਸਲਮਾਨਾਂ ਦੇ ਬਾਅਦ ਆਪਨੇ ਬਣਾ ਲਈ ਹੂੰ ਉਹਨੋਂ ਬਹੁਤ ਜ਼ਿਆਦਾ ਅੱਜ ਵੀ ਉਧਰ ਜੇ ਚਲੇ ਜਾਈਏ ਤਾਂ ਪਿਆਰ ਕਰਦੇ ਨੇ ਆਪਨੇ ਪਿਆਰ ਕਰਦੇ ਨੇ ਬੜਾ ਹੂੰ ਇਹ ਮੁੰਸੀ ਗੱਲ ਦੇ ਕੋਲ ਪਤਾ ਲੱਗਦਾ ਕਿ ਸਰ ਦੇ ਤੇਰਾ ਮੇਰ ਹੋਵੇ ਤੁਹਾਨੂੰ ਕੋ ਪੁੱਛੀ ਆਂਦੀ ਆਂਦੀ ਮੁਸਲਮਾਨ ਦੱਸਦੇ ਮੈਂ ਕਿਹਾ ਯੋ ਨਾ ਕਰੋ ਉਹ ਗਲੂਬਦਲਾ ਕਰਦਾ ਵੀ ਉਹ ਨੰਬਰਦਾਰਾਂ ਦਾ ਘਰ ਆਣਾ ਅੰਨਿਆ ਜੀ ਨੰਬਰਦਾਰ ਤੋਂ ਮਰ ਗਿਆ ਤੇ ਨੰਬਰਦਾਰ ਨੇ ਜਿੰਦ ਦੀ ਆਈ ਹੂੰ ਤੇ ਅੱਖਾਂ ਤੋਂ ਮੁਨਾਖੀ ਆਈ ਹੂੰ ਹੂੰ ਨਜ਼ਰ ਬੰਦ ਹੋ ਗਈ ਹੂੰ ਹੋਰ ਨੂੰ ਜਦੋਂ ਉਹਨਾਂ ਗਾਰਜਾਂ ਦਾ ਸਾਰੇ ਪਵਾਏ ਸਾਇਆ ਦੇ ਛੋ ਰਹੇ ਹੂੰ ਹੂੰ ਤੇ ਉਹ ਆ ਕੇ ਮੋੜ ਮੇਰੀ ਹੂੰ ਛੱਡਿਆ ਹੀ ਨਾ ਹੂੰ ਐਨਾ ਹੋ ਮੈਂ ਦੁੱਖ ਤਾਂ ਹੁੰਦਾ ਹੀ ਹੋਣਾ ਬਾਪੂ ਇਹਨਾਂ ਕੋਲ ਜਮਾਨ ਲੋ ਛੱਡ ਕੇ ਆਏ ਪਿੱਛੇ ਘਰ-ਬਾਰ ਸਾਰਾ ਜਿਹੜਾ ਆਦੇ ਹੱਥਾਂ ਨਾਲ ਬਣਾਇਆ ਉਹ ਕੋਤੇ ਇਸ ਤਰ੍ਹਾਂ ਹੈ ਤੇ ਜਿਹੜੀ ਸਾਰੀ ਦੁਨੀਆਂ ਨਾਲ ਹੋਵੇ ਫਿਰ ਉਹ ਤੇਰੇ ਉਹਨਾਂ ਦੁੱਖ ਨਹੀਂ ਫਿਰ ਨਹੀਂ ਹੁੰਦਾ ਹਾਂ ਹੂੰ ਕਿਉਂ ਮੇਰੇ ਰੋਟ ਮਾਰ ਹੋਏ ਤੇ ਤੇਰੇ ਵੀ ਹੋਈ ਹਾਂਜੀ ਤੇ ਫਿਰ ਦੁੱਖ ਕਿਉਂ ਨਹੀਂ ਸੀ ਇੰਨਾ ਕੁ ਮਹਿਸੂਸ ਕਰਦੇ ਸੀ ਤੁਹਾਡੇ ਜਿਹੜੇ ਜਿਹੜੂ ਦਸਾਂਗਾ ਕਦੇ ਪੋਜੀਸ਼ਨ ਹੀ ਕੀਤੀ ਮੰਨ ਲਓ ਇੱਥੇ ਕਈ ਵਾਰੀ ਤੇ ਵੀ ਹੋ ਜਾਂਦਾ ਵੀ ਯਾਰ ਚੱਲ ਇਹ ਤਿੰਨ ਦਿਨਾਂ ਦਾ ਰੋਣਾ ਚਾਰ ਦਿਨਾਂ ਦਾ ਸ਼ਹਿਰ ਚਲੇ ਜਾਵਾਂਗੇ ਵਾਸ ਮੋੜ 'ਚ ਇਸੇ ਗੱਲ 'ਤੇ ਪੂਰੇ ਰਹਿ ਗਿਆ ਇੱਕ ਤਾਂ ਉਹ ਸੁਜਲ ਮਾਨ ਦਾ ਅਸਰਾਵ ਉਹਨਾਂ ਨੂੰ ਆ ਹੂੰ ਜੁਦਾ ਆਪ ਕੋ ਸਹਾਰਾ ਲੈ ਠੀਕ ਹੈ ਤੇ ਇਹ ਹੋ ਜਾਂਦਾ ਵੀ ਪਾਏ ਦਾ ਰੋਲਾ ਪੁੱਛੀ ਹੂੰ ਤੇ ਆਪਾਂ ਫੇਰ ਮੋਰ ਤੇ ਆ ਜਾਣਾ ਮਾਲ ਡੰਗਰ ਜਿਹੜੇ ਸੀ ਉਹ ਸਾਰੇ ਸਾਰੇ ਲੋਟ ਲੈ ਗਏ ਮੁਸਲਮਾਨ ਲੈ ਗਏ ਹੂੰ ਮੁਸਲਮਾਨਾਂ ਜਦੋਂ ਪੁਰਾਣੇ ਵਸਨੀਕ ਆਪਾਂ ਆਸ-ਪਾਸ ਸਾਰਾ ਪਤਾ ਸਾਬੇ ਦਾ ਪੂਰਾ ਸਿਆਰ ਹੈ ਹੂੰ ਆਮ ਬੰਦੇ ਕੋਲ ਕੋਈ ਅਥਾਰ ਨਹੀਂ ਹੁੰਦਾ ਉਹ ਫਿਰ 4 ਪਿੰਡ ਵਾਰਾ ਗੁਰਦਾਰੇ ਹੂੰ ਇਸ ਲਈ ਵਾਵਾ ਸਾਰੇ ਲੋਗ ਜੇ ਉਹ ਲੋ ਪੈ ਗਏ ਫਿਰ ਉਹ ਸਾਧਤ ਚੱਲੇ ਜੇ ਉਹਨਾਂ ਪਹਿਲੇ ਤਲਾ ਦੇ ਵੇਖੇ ਹੂੰ ਹੂੰ ਉਹ ਦਿਨਾਂ ਨੀਆਂ ਤੇ ਬੱਚੇ ਜੜਿਆ ਉਹ ਜਦੋਂ ਉਹਦੇ ਵੇਖੇ ਵੀ ਜਿਆਦਾ ਜੁੜਦੇ ਜਾਂਦੇ ਉਸ ਮੁਸਲਮਾਨ ਦੇ ਪਿੰਡ ਗਾਉਂ ਤੇ ਹੂੰ ਕੋਈ ਹੋਰ ਗੱਲ ਬਾਪੂ ਜਿਹੜੀ ਅਖੀਰ ਤੇ ਜਿਹੜੇ ਤੁਹਾਨੂੰ ਯਾਦ ਆਉਂਦੀ ਹੋਵੇ ਅੱਜ ਵੀ ਸ਼ਾਇਦ ਉਮਰ ਚੋਂ ਤੁਹਾਡੀ ਥੋੜੀ ਸੀ ਪਰ ਫਿਰ ਵੀ ਤੁਹਾਡੇ ਜਿਹੜੇ ਬਜ਼ੁਰਗ ਸੁਣਾ ਦੇਉਣਗੇ ਵੀ ਆ ਚੀਜ਼ਾਂ ਜਿਹੜੀਆਂ ਸੀ ਔਰ ਗੱਲ ਤਾਂ ਜਿਹੜੀ ਉਹ ਦੋ ਰਾਤਾਂ ਹੋਖੀ ਆਈ ਹਨ ਹਾਂ ਉਹ ਮੈਂ ਤੁਹਾਨੂੰ ਦੱਸਣਾ ਵੀ ਇੱਕ ਰਾਤਾਂ ਜਿੱਥੇ ਅਸੀਂ ਆਸੇ ਉਹ ਪਿੰਡੇ 'ਚ ਮੁਸਲਮਾਨਾਂ ਦੇ ਦੋ ਘਰ ਆਏ ਠੀਕ ਹੈ ਉਹਨਾਂ ਕਹਿੰਦੇ ਤਾਂ ਪਠਾਨ ਪੈ ਗਏ ਹਾਂ ਉਹ ਜਿਹੜਾ ਕੋਈ ਅਸੀਂ ਜੱਦ ਮੁੱਢੀ ਸੁਪਨੇ ਜੋੜਿਆ ਉਹ ਪਟਾਣਾਂ ਮੰਨਦੇ ਉਹ ਹੋਰ ਫੇੜ ਲੈ ਗਏ ਹੂੰ ਰਾਤ ਉਸੇ ਕੱਟੀ ਉਸ ਦੂਜੀ ਰਾਤ ਜਿਹੜਾ ਉਹ ਥੋੜੀ ਉਹ ਮੁਸਫੀ ਕਰੇ ਦਿੱਤਾ ਬਈ ਪਠਾਣ ਪੈ ਗਏ ਹੂੰ ਸਾਡੀ ਉਹ ਰੋਟੀ ਤਵੇ ਤੇ ਪਈ ਸੜੇ ਤੇ ਰਹੀ ਜੀ ਬੈਨੂ ਤਾਂ ਬੈਥੂ ਛੋਟੀ ਕੁ ਬੈਨ ਮੇਰੀ ਆਈ ਹਾਂਜੀ ਨੇੜੇ ਘਰ ਲੁਵਾਰਾਂ ਦਾ ਹਾਂ ਉਦਸ਼ਯਾ ਹੂੰ ਤੇ ਇਹ ਵੱਡੀ ਬੈਹ ਸਾਡੇ ਚ ਪਾਓ ਵਿੱਚ ਵੱਡਾ ਹੂੰ ਤੇ ਮਾਈ ਮੇਰੀ ਤੇ ਬਾਪ ਇਹ ਨਾਲ ਬਾਗ ਸਾਰੇ ਰਾਤ ਬਾਗ ਵਿੱਚ ਕੱਤੀ ਹੂੰ ਉਹ ਰੋਟੀ ਨੂੰ ਤਵੇ ਤੇ ਗਏ ਰੋਟੀ ਛੱਡ ਕੇ ਸਾਰਾ ਛੱਡ ਕੇ ਆਏ ਸਾਰਾ ਇੱਕ ਬੜਰ ਤੇ ਇੱਕ ਬਹਿ ਬਾਪੂ ਨੂੰ ਉਹ ਨੰਦਾਂ ਨੂੰ ਨਾਮ ਲੈਤੇ ਹੂੰ ਤੇ ਪਤਾ ਲੱਗਦਾ ਵੀ ਫਲਾਣਾ ਪਿੰਡ ਹੈ ਹੂੰ ਹੂੰ ਉਹ ਹਟਾ ਲਿਆਗਾ ਜੀ ਉਹ ਫਿਰ ਜਿਦਿ ਸੜੇ ਇਹ ਪਠਾਣਾ ਵਾਲਾ ਕੰਮ ਬਣ ਗਿਆ ਉਹ ਫਿਰ ਬਾਪੂ ਨੇ ਮੈਂ ਭੇਜ ਦਿੱਤੀ 100 ਰੁਪਏ ਦੀ ਅੱਛਾ ਜੀ ਚੰਗੀ ਭਈ ਹੂੰ ਤੇ ਬੜੋ ਤੇ ਅੱਛਾ ਸੱਤ ਨੀ ਨੰਨਾ ਬੜਾ ਬੜਾ ਸੰਗਾ ਆਇਂਦੇ ਟਾਈਮ ਦੇ ਵੇਲੇ ਤਾ ਉਹ 1000 ਰੁਪਈਆ ਦਾ ਬਾਪੂ ਲੋਕਾਂ ਦੀ ਮੰਗ ਤਾਂ ਨਹੀਂ ਸੀ ਨਾ ਕਿਵੇਂ ਵੀ ਲੋਕਾਂ ਦੀ ਮੰਗ ਤਾਂ ਨਹੀਂ ਸੀ ਇਸ ਤਰ੍ਹਾਂ ਜਿਹੜੀ ਵੰਡ ਹੋਣੀ ਚਾਹੀਦੀ ਜੀ ਨਹੀਂ ਹੂੰ ਇਹ ਤਾਂ ਅੰਗਰੇਜ਼ਾਂ ਨੇ ਕੀਤੀ ਬੰਦ ਹੂੰ ਹੂੰ ਉਹ ਨਵੇਂ ਮੁਸਲਮਾਨ ਨੂੰ ਉਂਗਲ ਲਾਈ ਹੂੰ ਇਹ ਆਪਣਾ ਇਹ ਹਿੱਸਾ ਹੈ ਨਾਲ ਦੇ ਹਾਂ ਤੇ ਤੁਸੀਂ ਆਦਾ ਹਿੱਸਾ ਲਓ ਹੂੰ ਜਿਵੇਂ ਇੱਕ ਦੋ ਬਿਰਾ ਵੱਖਰੇ ਹੋ ਜਾਂਦੇ ਹੂੰ ਹੂੰ ਗੱਲ ਤਾਂ ਬਣੀ ਇਸ ਤਰ੍ਹਾਂ ਹੂੰ ਤੇ ਇਹ ਲੋਕ ਫਿਰ ਵਾਰ ਦੁਬਾਰਾ ਟੁਕੀ ਚ ਲੜਾ ਚਲਾਲ ਕਰਦੇ ਹੂੰ ਉਹ ਤਾਂ ਰਾਜ ਦੀ ਵੰਡ ਹੈ ਹੂੰ ਹੂੰ ਇਹ ਉਹ ਜਿਹੜੀ ਆ ਪੜਿਆ ਹਿੱਤ ਨਿਕਲਦੀ ਪਈਏ ਇਹ ਮਿੰਟੂਕ ਦੇ ਅੰਦਰ ਜिले ਦੀ ਹੱਦ ਤੇ ਦੋ ਫਿਰੋਜਪੁਰ ਦੇ ਜिले ਦੀ ਹੱਦ ਤੇ ਆ ਇਹ ਇੱਥੇ ਨੇੜੇ ਹੀ ਮਿੰਟ ਕੁਮਰੀ ਜਿਹੜਾ ਉਹ ਇਹ ਹੱਦ ਤੇ ਹੱਦ ਤੇ ਉਤਾਈ ਹੋਣਾ ਹੈ ਜਿਸ ਦੇ ਆਪਣੇ ਹੱਦੋਂ ਬਣੀ ਹੈ ਹਾਂਜੀ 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 ਇਹ ਤੁਸਕ ਮਿੰਟੂ ਉੱਪਰ ਠੀਕ ਹੈ ਇਹ ਜਿਦਲੇ ਬੋਦ ਤੇ ਉਹਦੇ ਲੈ ਵਰਤਦੇ ਹੂੰ ਇਹਨੇ ਬੰਦੇ ਟੁਰਨ ਕਰ ਨਾਲ ਬੁੱਧਿਆਣਾ ਠੀਕ ਹੈ ਉਹ ਦੁੱਧ ਮਾਲ ਲੈਦੇ ਨੇ ਉਹਲੇ ਦੁੱਧ ਲੈ ਜਾਂਦਾ ਹੂੰ ਬਾਅਦ ਵਿੱਚ ਨਾ ਪਹਿਲੇ ਬਾਅਦ ਵਿੱਚ ਤਾਂ ਫਿਰ ਥੋੜੀ ਚੱਪੀ ਹਾਂ ਪਹਿਲੇ ਤਾਂ ਕੋਈ ਉਹ ਆ ਬੰਦੇ ਨਾ ਆ ਉਹ ਦੁੱਧ ਤਾਂ ਫਿਰ ਕੱਤੀ ਸੀ ਉਹ ਦੁੱਧ ਤਾਂ ਸਾਰਾ ਇੱਕੋ ਚੀਜ਼ ਹੈ ਹਾਂਜੀ ਹਾਂਜੀ ਚਲੋ ਸ਼ੁਕਰੀਆ ਬਾਪੂ ਮਿਹਰਬਾਨੀ